ਮੈਂ ਆਹ ਗਾਲ ਨਾ ਕੱਢ ਮੈਨੂੰ, ਨਿਬੜਿਆ ਨਹੀਂ ਜਾਣਾ, ਗਾਲ ਨਾ ਕੱਢ।
ਉਹ ਯਾਰ ਇਲੈਕਸ਼ਨ
ਹਾਂ, ਗਾਲ ਨਾ ਕੱਢ, ਨਿਬੜਿਆ ਨਹੀਂ ਜਾਣਾ। ਓਏ, ਮੈਨੂੰ ਗਾਲ ਮੈਂ ਕੱਢੀ ਹੈ ਗਾਲ?
ਉਹਦਾ ਕੀ ਮਤਲਬ ਧੱਕਾ ਮਾਰਦਾ ਕੀ ਮਤਲਬ?
ਫਿਰ ਬਸ ਕਰੋ ਹੁਣ। ਮੈਂ ਕੱਢੀ ਆ, ਮੈਂ ਬੋਲਿਆ ਮੈਨੂੰ ਗੁੱਸਾ।
ਮਾਰਤਾ ਹੋ ਰਹੇਗਾ। ਹਟ ਜਾ ਹੁਣ, ਲੜਦਾ ਭੈਣ ਦੇ ਵੋਟ ਬਣਾ ਕੇ ਬਹਿ ਜਾਓਗੇ। ਡਾਡਾ ਕੱਢ ਕੇ ਦੀ ਭੈਣ ਦੀ ਲੰਦੇ ਮੈਂ। ਇੱਥੇ ਨਹੀਂ ਖੜੂਗਾ। ਇਹਨਾਂ ਦਾ ਮਤਲਬ ਕੀ ਲੜਦਾ? ਮੈਂ ਜੱਟਾਂ ਦਾ ਸੁਣਿਆ ਨਹੀਂ ਨਾ ਇੱਥੇ ਨਹੀਂ ਕੋਈ ਨਹੀਂ ਖੜੂਗਾ। ਗੱਡੀਆਂ ਚੱਕਾ ਇੱਥੋਂ।
ਆਜੋ ਆਜੋ ਪਰੋਂ ਆਜੋ।
ਸਾਰੀਆਂ ਸਾਡੇ ਵਾਸਤੇ ਸਾਰਾ ਕੁਝ ਇੱਕੋ ਜਿਹਾ।
ਆਪਾਂ ਆਜੋ ਨਾ ਹਰੇ।
ਕਿਸੇ ਨੂੰ ਕੋਈ ਬੰਦਾ ਮੈਨੂੰ ਇਹ ਨਾ ਹੋਵੇ ਮੈਨੂੰ ਕੋਈ ਕਹਿਣਾ ਪਵੇ ਕਿਸੇ ਨੂੰ। ਨਾ ਨਹੀਂ ਨਹੀਂ।
ਬੈਂਚ ਤੇ ਬੈਠੇ ਮੁਲਾਜ਼ਮ ਕੋਈ ਬੋਲ ਹੀ ਨਹੀਂ ਰਿਹਾ ਅੰਦਰ। ਕੋਈ ਨਹੀਂ ਬੋਲ ਰਿਹਾ। ਅੱਧਾ ਘੰਟਾ ਹੋ ਗਿਆ, ਵੀਡੀਓ ਬਣਾ ਲਓ।
ਤੁਸੀਂ ਆਪਣੀ ਡਿਊਟੀ ਫਰਜ਼ ਨਾਲ ਨਿਭਾਓ।
ਚਾਰ ਬੰਦੇ ਮਣੀ ਦੇ ਉਹ ਬੈਠੇ ਬਲੈਕ ਬੁਲਾਓ ਰੇ।
ਆਪਣਾ ਫਰਜ਼ ਸਹੀ ਨਿਭਾਓ ਇੱਥੇ। ਮੈਂ ਇੱਥੇ ਤੁਹਾਡੇ ਸਾਹਮਣੇ ਤੁਹਾਡੀ ਡਿਊਟੀ ਹੈ ਚੀਜ਼ ਦੀ। ਇੱਕ ਮਿੰਟ, ਪ੍ਰਸ਼ਾਸਨ ਦਾ ਕੰਮ ਇਹੀ ਹੈ।
ਤਮਾਸ਼ਾ ਦੇਖਦੀ ਹੈ।
ਇੱਕ ਮਿੰਟ, ਮੇਰੀ ਗੱਲ ਸੁਣ ਬਾਈ, ਤੁਸੀਂ ਆਪਣਾ ਸਹੀ ਤਰੀਕੇ ਨਾਲ
ਸੁੱਖੀ ਖੜਾ ਕਿਉਂ ਮਾਰੇ ਨੇ ਭਲਾ ਦੱਸੋ ਯਾਰ। ਮੈਂ ਜਿਹਦਾ ਕਸੂਰ ਸੀ ਕੋਈ?
ਮੇਤੀ ਆ ਰਿਹਾ ਸੀ ਮਾਰਦਾ।
ਕੋਈ ਕਸੂਰ ਸੀਗਾ ਤੇਰੇ ਉਹਨੇ ਹੱਥ ਵੀ ਨਹੀਂ ਲਾਇਆ, ਮੈਂ ਤੈਨੂੰ ਰੋਕ ਹੀ ਨਹੀਂ
ਮੈਂ ਮੈਂ ਮਾਰਿਆ?
ਨਹੀਂ, ਧੱਕੇ ਦਾ ਮਾਰਿਆ ਤੁਸੀਂ ਵੀ ਖੜੇ ਹੋ, ਤੁਸੀਂ ਖੜੇ ਹੋ।
ਯਾਰ ਮੇਰੀ
ਹੈਲੋ, ਤੁਸੀਂ ਸਾਈਡ ਦਿਓ। ਜਿਹਨੇ ਵੋਟਾਂ ਪਾਉਣੀਆਂ ਨੇ ਵੋਟਾਂ ਪਾਉਣਗੇ। ਤੁਸੀਂ ਅੰਦਰ ਦੇ ਉੱਧਰ ਲੈ ਕੇ ਜਾਓ, ਉੱਧਰ ਜਾਓ, ਲੈ ਕੇ ਜਾਓ।
ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਜਿੱਥੇ ਮਾਹੌਲ ਪੂਰਾ ਭਖ ਚੁੱਕਿਆ, ਹਰ ਇੱਕ ਉਮੀਦਵਾਰ ਆਪੋ ਆਪਣੇ ਦਾਅਵੇ ਕਰ ਰਿਹਾ ਅਤੇ ਜੋ ਵੋਟਰ ਆ ਉਹ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਜਿੱਥੇ ਬੂਥ ਬਣਾਏ ਗਏ ਨੇ ਉਸ ਜਗ੍ਹਾ ਦੇ ਉੱਤੇ ਆਪਣੀ ਵੋਟ ਦਾ ਇਸਤੇਮਾਲ ਕਰ ਰਿਹਾ। ਇਸ ਸਮੇਂ ਅਸੀਂ ਸੰਗਰੂਰ ਦੇ ਪਿੰਡ ਭਿੰਡਰਾਂ ਖੜੇ ਹਾਂ, ਜਿੱਥੇ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਵੱਡਾ ਇਕੱਠ, ਵੱਡਾ ਹਜੂਮ ਨਜ਼ਰ ਆਉਂਦਾ, ਕਿਉਂਕਿ ਜੋ ਵੀ ਉਮੀਦਵਾਰ ਖੜੇ ਨੇ, ਚਾਹੇ ਕਾਂਗਰਸ ਪਾਰਟੀ ਦੇ ਜਾਂ ਫਿਰ ਚ- ਆਮ ਆਦਮੀ ਪਾਰਟੀ ਦੇ ਕਹ ਲਈਏ, ਤੱਕੜੀ ਦੇ ਕਹਿ ਲਈਏ, ਤਾਂ ਉਹ ਇਸੇ ਜਗ੍ਹਾ ਦੇ ਉੱਤੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਸਮਰਥਕ ਨੇ, ਉਹ ਨਜ਼ਰ ਆਉਂਦੇ ਨੇ। ਸਰਕਾਰੀ ਹਾਈ ਸਮਾਰਟ ਸਕੂਲ ਭਿੰਡਰਾਂ ਦੇ ਬਾਹਰ ਖੜੇ ਨੇ। ਸਾਡੇ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰ ਮਨਜੀਤ ਸਿੰਘ ਕੈਲੂ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਰ, ਅਸੀਂ ਵੇਖਿਆ ਸੀ ਕਿ ਕੁਝ ਦੇਰ ਪਹਿਲਾਂ ਬੜਾ ਹੰਗਾਮਾ ਹੋਇਆ, ਅਹ ਗੱਲ ਕੀ ਸੀ?
ਸਰ, ਵਿਰੋਧੀ ਪਾਰਟੀ ਬੁਖਲਾਹਟ ਹੋ ਗਈ ਉਹਨਾਂ 'ਚ। ਉਹਨਾਂ ਨੂੰ ਪਤਾ ਵੀ ਅਸੀਂ ਬਲਾਕ ਸੰਮਤੀ ਦੀ ਭਿੰਡਰਾਂ ਦੀ ਜਿੱਤ ਰਿਆ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿੱਤ ਰਿਆ। ਮੈਂ ਸਾਰੇ ਪਿੰਡਾਂ 'ਚ ਜਾ ਕੇ ਆਇਆ, ਰਿਸਪੌਂਸ ਬਹੁਤ ਲੋਕਾਂ ਦਾ ਵਧੀਆ। ਸਾਡੇ ਪਿੰਡ ਬਾਹਰੋਂ ਲਿਆ ਕੇ ਮੁੰਡੇ ਅੰਦਰ ਜਿਹੜੇ ਸਾਡੇ ਪੋਲਿੰਗ ਏਜੰਟ ਬੈਠੇ ਨੇ, ਉਹਨਾਂ ਨੂੰ ਧੱਕੇ ਮਾਰੇ ਜਾ ਰਹੇ ਨੇ। ਉਹ ਬਹੁਤ ਸਿਆਣੇ ਤੇ ਸੂਝਵਾਨ ਇਨਸਾਨ ਨੇ। ਪਿੰਡ 'ਚ, ਸਾਡੇ ਪਿੰਡ 'ਚੋਂ ਪਤਾ ਕਰਕੇ ਦੇਖ ਲੈਣ ਵੀ ਇੱਕ ਇਹੋ ਜਿਹੇ ਇਨਸਾਨ ਨੇ। ਸਾਡੇ ਪਿੰਡ 'ਚ ਗੁੰਡਾਗਰਦੀ ਹੋ ਰਹੀ ਆ, ਕਿਉਂਕਿ ਮੈਂ ਬਾਹਰਲੇ ਪਿੰਡਾਂ ਵਿੱਚ ਰੇਡ ਕਰਨ ਜਦੋਂ ਮੈਂ ਪਹੁੰਚਿਆ, ਮੇਰੇ ਪਿੰਡ ਬਹੁਤ ਅੰਦਰ ਧੱਕਾ ਹੋ ਰਿਹਾ ਸੀ, ਜਿਸ ਵਿੱਚ ਪ੍ਰਸ਼ਾਸਨ ਦਾ ਕੋਈ ਉਹਦੇ ਵਿੱਚ ਜ਼ਿੰਮੇਵਾਰੀ ਨਹੀਂ ਆਪਣੀ ਮੰਨ ਰਿਹਾ ਸੀ। ਅੰਦਰੋਂ ਸਾਡੇ ਬੰਦੇ ਨੂੰ ਧੱਕੇ ਧੁੱਕੇ ਮਾਰ ਕੇ ਧੱਕੇ ਨਾਲ ਵੋਟਾਂ ਪਾ ਰਹੇ ਨੇ। ਉਸ ਕਰਕੇ ਅਸੀਂ ਆ ਕੇ ਇੱਥੇ ਉਹਨਾਂ ਨੂੰ ਕਿਹਾ ਵੀ ਭਾਈ, ਤੁਸੀਂ ਬਾਹਰਲੇ ਬੰਦੇ ਉਰੇ ਕਰਨ ਕੀ ਆਏ?
ਅ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਬਾਹਰ ਦੇ ਬੰਦੇ ਆਖਿਆ, ਅਸੀਂ ਵੇਖਿਆ ਸੀ ਕਿ ਉਸ ਵੇਲੇ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਸੀ, ਅ, ਕਾਫੀ ਤਲਖੀ ਵੀ ਹੋਈ ਹੈ ਦੂਜੀ ਪਾਰਟੀ ਵਾਲਿਆਂ।
ਹਾਂਜੀ ਸਰ, ਹੋਈ ਆ। ਉਹਨਾਂ ਨੂੰ ਕਿਸ- ਅਸੀਂ ਪੁੱਛਿਆ ਵੀ ਤੁਸੀਂ ਸਾਡੇ ਬੰਦੇ ਨੂੰ ਧੱਕੇ ਕਿਉਂ ਮਾਰਦੇ ਹੋ? ਤੁਸੀਂ ਇਲੈਕਸ਼ਨ ਲੜਨੀ ਆ, ਆਪਾਂ ਪਿੰਡਾਂ 'ਚ ਰਹਿਣਾ, ਏਕਤਾ ਬਣਾ ਕੇ ਰੱਖਣੀ ਆ। ਕੱਲ ਨੂੰ ਆਪਾਂ ਦੁੱਖ ਸੁੱਖ 'ਚ ਇੱਕ ਦੂਜੇ ਦੇ ਖੜਨਾ, ਵੀ ਇਲੈਕਸ਼ਨ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਾਂ ਭਾਈਚਾਰਕ ਬਣਾ ਕੇ ਰੱਖਣੇ, ਪਾਰਟੀ ਪਾਰਟੀ ਤੌਰ ਤੇ ਆਪਾਂ ਆਪਣੀ ਪਾਰਟੀ ਨੂੰ ਮਜ਼ਬੂਤ ਰੱਖੀਏ। ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਰੱਖ ਰਹੇ ਹੋ, ਤੁਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਰੱਖ ਰਹੇ ਹੋ। ਪਰ ਨਹੀਂ, ਉਹਨਾਂ ਨੂੰ ਬੁਖਲਾਹਟ 'ਚ ਨੇ, ਉਹ ਇੱਕ ਦੂਜੇ ਨੂੰ ਧੱਕੇ ਮਾਰ ਰਹੇ ਨੇ ਜੀ। ਹੁਣ ਉਹਨਾਂ ਨੂੰ ਪਤਾ ਵੀ ਸਾਡੀ ਹਾਰ ਹੋ ਰਹੀ ਆ।
ਉੱਚ ਅਧਿਕਾਰੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਉੱਚ ਅਧਿਕਾਰੀਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਵੀ ਐ ਰਲ ਮਿਲ ਕੇ ਧੱਕੇ ਨਹੀਂ ਹੁੰਦੇ ਹੁੰਦੇ, ਵੀ ਮਾੜਾ ਮੋਟਾ ਇਹਨਾਂ ਤੇ ਕੰਟਰੋਲ ਕਰਨੇ।
ਜੀ ਬਿਲਕੁਲ, ਤਾਂ ਮਨਜੀਤ ਸਿੰਘ ਕੈਲੂ ਜੋ ਉਮੀਦਵਾਰ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਦੇ ਵਿੱਚ, ਆਮ ਆਦਮੀ ਪਾਰਟੀ ਦੇ ਉਮੀਦਵਾਰ ਰਣਵੀਰ ਸਿੰਘ ਢੀਂਡਸਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਢੀਂਡਸਾ ਸਾਹਿਬ, ਅ, VOTING ਸ਼ੁਰੂ ਹੋ ਚੁੱਕੀ ਆ। ਜੇਕਰ ਭਿੰਡਰਾਂ ਦੀ ਗੱਲ ਕੀਤੀ ਜਾਵੇ, ਥੋੜੀ ਦੇਰ ਪਹਿਲਾਂ ਤਲਖੀ ਹੋਈ ਸੀ, ਕੀ ਗੱਲਬਾਤ?
ਇਹਨਾਂ ਜੀ ਜਿਹੜੀ ਕਾਂਗਰਸ ਹੈ, ਇਹਨਾਂ ਕੋਲੇ ਕੋਈ ਕਹਿਣ ਨੂੰ ਮੁੱਦਾ ਹੈ ਨਹੀਂ। ਜ਼ਮਾਨਤ ਇਹਨਾਂ ਦੀ ਤਰਨ ਤਾਰਨ ਜ਼ਬਤ ਹੋ ਕੇ ਹਟੀ ਹੈ। ਉਹ ਇੱਕ ਨਾ ਦਿਮਾਗ 'ਚ ਬੁਖਲਾਹਟ ਹੁੰਦੀ ਹੈ। ਤੇ ਮੈਂ ਰਾਤ ਮੈਂ ਰੱਬ ਤੋਂ ਡਰ ਕੇ ਆਪਦਾ ਕੋਈ ਵੀ ਬਿਆਨ ਤੇ ਸਪੀਚ ਕਰਦਾ ਹੁੰਨਾ। ਰਾਤ ਮੈਂ ਇੱਕ ਸੁਨੇਹਾ ਭੇਜਿਆ ਸੀ ਕਿ ਅਸੀਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ, ਸਭ ਦੀ ਵੋਟ ਪਾਓ, ਤੇ ਲਾਸਟ ਮੇਰੀ ਇੱਕੋ ਹੀ ਗੱਲ ਸੀ ਕਿ ਨਾ ਅਸੀਂ ਧੱਕੇਸ਼ਾਹੀ ਕਰੀਏ ਤੇ ਨਾ ਸਹੀਏ। ਸੋ ਉਹੀ ਗੱਲ ਹੈ, ਅੰਦਰ ਸਾਡਾ ਨਾ ਕੋਈ ਮੁੰਡਾ ਇਹੋ ਜਿਹਾ ਹੈਗਾ ਤੇ ਨਾ ਅਸੀਂ ਕਰੀਏ, ਪਰ ਜੇ ਕਈ ਵਾਰ ਕੋਈ ਮਨ 'ਚ ਵਹਿਮ ਹੁੰਦਾ ਤਾਂ ਅਸੀਂ ਧੱਕੇ ਧੁੱਕੇਸ਼ਾਹੀ ਨਾ ਇੱਥੇ ਇੱਕ ਚੱਲਣ ਨਹੀਂ ਦਿੰਦੇ।
ਢੀਂਡਸਾ ਸਾਹਿਬ, ਲਗਾਤਾਰ ਕਾਂਗਰਸ ਪਾਰਟੀ ਦੇ ਜੋ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਕਿ ਅ, ਕਈ ਪਿੰਡਾਂ ਦੇ ਵਿੱਚ ਮੈਂ ਜਾ ਕੇ ਆਇਆ, ਘਾਬਦਾਂ ਹੋਵੇ ਚਾਹੇ ਹੋਰ ਪਿੰਡ ਹੋਣ, ਉੱਥੇ ਵੀ ਲਗਾਤਾਰ ਅ, ਅ, ਜ਼ਬਰਦਸਤੀ ਵੋਟਾਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਇਹਨਾਂ ਜੀ ਜਦੋਂ ਹਾਰੇ ਹੋਏ ਨੇ, ਕਿ ਮੈਂ ਪਹਿਲਾਂ ਵੀ ਆਪਣੀਆਂ ਸਪੀਚਾਂ 'ਚ ਕਹਿੰਦਾ ਸੀ ਕਿ ਕਾਂਗਰਸ ਨੂੰ ਇਹਨਾਂ ਦੇ ਬਿਆਨ ਹੀ ਹਰਾਉਂਦੇ ਹੁੰਦੇ ਨੇ। ਰਾਜਾ ਵੜਿੰਗ ਨੇ ਤਰਨ ਤਾਰਨ ਕੀ ਕੀਤਾ ਹੈ? ਚੰਨੀ ਪਰਸੋਂ ਦਾ ਕਹਿੰਦਾ ਦੋ ਦੋ ਸੌ ਬੈਲਟ ਪੇਪਰ ਲਈ ਫਿਰਦੇ ਨੇ। ਇਹ ਮੂਰਖਤਾ ਵਾਲੇ ਬਿਆਨ ਨੇ, ਇਹਨਾਂ 'ਚ ਕੋਈ ਸਿੰਸੀਅਰਟੀ ਲੈਣ ਦੀ ਲੋੜ ਨਹੀਂ। ਬੜੇ ਅਮਨ ਅਮਾਨ ਨਾਲ ਜਿਹੜੀਆਂ ਵੋਟਾਂ ਨੇ ਉਹ ਪੈ ਰਹੀਆਂ ਨੇ।
ਅ, ਜੀ ਬਿਲਕੁਲ, ਅ, ਇਹ ਸੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਣਵੀਰ ਸਿੰਘ ਢੀਂਡਸਾ ਨੇ ਕਿਹਾ ਕਿ ਕਾਂਗਰਸ ਪਾਰਟੀ ਬੁਖਲਾਹਟ ਦੇ ਵਿੱਚ ਹੈ, ਬੁਖਲਾਹਟ ਦੇ ਵਿੱਚ ਅਜਿਹੇ ਬਿਆਨ ਦੇ ਰਹੀ ਹੈ। ਪਹਿਲਾਂ ਤਰਨਤਾਰਨ ਦੇ ਚੋਣ ਦੇ ਵਿੱਚ ਰਾਜਾ ਵੜਿੰਗ ਦੇ ਵੱਲੋਂ ਜੋ ਬਿਆਨ ਦਿੱਤੇ ਗਏ, ਉਸੇ ਦਾ ਕਾਰਨ ਸੀ ਕਿ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਤੇ ਇਸ ਵਾਰ ਜੋ ਅ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ, ਜਿਸ ਦੇ ਵਿੱਚ ਉਮੀਦਵਾਰ ਆਪੋ ਆਪਣੇ ਦਮਖਮ ਭਰਦੇ ਹੋਏ ਨਜ਼ਰ ਆ ਰਹੇ ਨੇ। ਪਰ ਉਹਨਾਂ ਨੇ ਕਿਹਾ ਕਿ ਧੱਕਾ ਕਿਸੇ ਦਾ ਚੱਲਣ ਨਹੀਂ ਦੇਣਾ। ਜੇਕਰ ਕੋਈ ਸੋਚਦਾ ਵੀ ਧੱਕੇ ਦੇ ਨਾਲ ਵੋਟਾਂ ਪਵਾ ਲਾਂਗੇ, ਜਿੱਤ ਲਾਂਗੇ, ਉਹ ਅਸੀਂ ਹਰਗਿਜ਼ ਹੋਣ ਨਹੀਂ ਦੇਣਾ। ਸਾਡੇ ਨਾਲ ਅ, ਬਾਈ ਜੀ ਮੌਜੂਦ ਨੇ ਜੋ ਬਲ- ਅ, ਬਲਾਕ ਸੰਮਤੀ ਲੜ ਰਹੇ ਨੇ, ਸੁਖਚੈਨ ਸਿੰਘ। ਸੁਖਚੈਨ, ਕਿਸ ਤਰ੍ਹਾਂ ਵੇਖਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਨਹੀਂ, ਬ- ਪਿੰਡ ਦੇ ਵਿੱਚ ਪੂਰਾ ਸ਼ਾਂਤੀਪੂਰਵਕ ਮਾਹੌਲ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਜੀ। ਕੋਈ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਵਧੀਆ ਚ- ਚੱਲ ਚੱਲ ਰਹੇ ਕ- ਕੰਮ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਬਾਈ ਜੀ ਨੇ ਦੱਸਿਆ ਪਹਿਲਾਂ ਵੀ ਹਾਰ ਨੂੰ ਬੁਖਲਾਹਟ ਦੇ ਵਿੱਚ ਲੈ ਕੇ ਹੋਏ, ਠੀਕ ਹੈ, ਉਹ ਲੜਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇੱਥੇ ਬਾਹਰ ਸਾਡੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ।
ਯਾਨੀ ਕਿ ਆਪਸੀ ਜੋ ਭਾਈਚਾਰਾ, ਪਹਿਲਾਂ ਵੀ ਭਾਈਚਾਰਾ ਕਾਇਮ, ਮੈਨੂੰ ਲੱਗਦਾ ਵੋਟਾਂ ਤੋਂ ਬਾਅਦ ਵੀ ਕਾਇਮ ਰਹੂ।
ਹਾਂਜੀ ਹਾਂ, ਬਿਲਕੁਲ। ਦੇਖੋ, ਅਸੀਂ ਜਿਹੜੀ ਇਹ ਜਿਹੜੀ ਚੋਣ ਆ, ਪਿੰਡ ਦੀ ਚੋਣ ਆ, ਸਾਡੇ ਇੱਕ ਪਿੰਡ ਦੀ ਚੋਣ ਆ, ਅਸੀਂ ਇਹ ਭਾਈਚਾਰਕ ਸਾਂਝ ਨੂੰ ਕਾਇਮ ਕਰਦੇ ਹੋਏ ਅਸੀਂ ਚੋਣ ਲੜ ਰਹੇ ਹਾਂ। ਬਸ ਅਸੀਂ ਰਾਜਨੀਤੀ ਤੋਂ ਪਹਿਲਾਂ ਵੀ ਮੈਂ ਪ੍ਰੈਸ ਵਿੱਚ ਬਿਆਨ ਦਿੱਤਾ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਊ, ਪਰ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਜ਼ਬਰਦਸਤੀ ਵੋਟਾਂ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰ- ਕਰਾਂਗੇ।
ਜੀ ਬਿਲਕੁਲ, ਸੁਖਚੈਨ ਦਾ ਕਹਿਣਾ ਕਿ ਜੋ ਭਾਈਚਾਰਾ, ਆਪਸੀ ਭਾਈਚਾਰਾ ਪਿੰਡ ਦੇ ਵਿੱਚ ਬਣਿਆ ਹੋਇਆ, ਜਿਸ ਤਰ੍ਹਾਂ ਪਹਿਲਾਂ ਵਰਤਦੇ ਆ, ਉਹ ਉਹਦਾ ਇਲੈਕਸ਼ਨ ਤੋਂ ਬਾਅਦ ਵੀ ਵਰਤਾਂਗੇ, ਕਿਉਂਕਿ ਇੱਕ ਪਿੰਡ ਦੀ ਚੋਣ ਆ, ਬਲਾਕ ਸੰਮਤੀ ਚੋਣ ਲੜ ਰਹੇ ਨੇ ਸੁਖਚੈਨ ਸਿੰਘ ਅਤੇ ਪਿੰਡ ਵਾਸੀ ਵੀ ਮੌਜੂਦ ਨੇ, ਗੱਲ ਵੀ ਕਰ ਲੈਣੇ। ਕੀ ਨਾ ਵੀਰੇ?
ਮੈਂ ਤੈਨੂੰ ਕਰ ਲਗਾ। ਜਸਪ੍ਰੀਤ ਸਿੰਘ।
ਜਸਪ੍ਰੀਤ, ਕਿਉਂਕਿ ਹੱਥ ਦੇ ਵਿੱਚ ਪ- ਪੰਪਲੇਟ ਫੜੇ ਹੋਏ ਨੇ, ਕਈ ਦਿਨਾਂ ਤੋਂ ਲਗਾਤਾਰ ਪ੍ਰਚਾਰ ਵੀ ਕਰ ਰਹੇ ਸੀ, ਕੀ ਲੱਗਦਾ ਇਸ ਵਾਰ?
ਇਸ ਵਾਰ ਜਿੱਤੂ ਜੀ ਆਮ ਆਦਮੀ ਪਾਰਟੀ। ਕੰਮ ਬਹੁਤ ਵਧੀਆ ਕਰੇ ਨੇ ਸਾਰੇ, ਹਰੇਕ ਹਲਕੇ 'ਚ ਸਾਰੇ ਕੰਮ ਬੋਲਦਾ ਬੰਦੇ ਦੇ ਕੰਮ ਕਰੇ ਨੇ ਆਮ ਆਦਮੀ ਪਾਰਟੀ ਨੇ, ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ। ਚਾਰ ਸਾਲਾਂ ਜਿੰਨੇ ਕੰਮ ਕਰਤੇ ਅੱਜ ਤੱਕ ਹੋਏ ਨਹੀਂ ਹੈਗੇ ਕਦੇ, ਇਸ ਕਰਕੇ ਅਸੀਂ ਪੂਰੀ ਸਪੋਰਟ ਕਰਦੇ ਹਾਂ।
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਜੋ ਮਾਨ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਦੇ ਆਧਾਰ ਤੇ VOTING ਕੀਤੀ ਜਾਊਗੀ, ਵੋਟਾਂ ਪੈਣਗੀਆਂ। ਪਰ ਇਹ ਸਤਾਰਾਂ ਤਰੀਕ ਨੂੰ ਸਾਹਮਣੇ ਆਊਗਾ ਕਿ ਕੌਣ ਬਾਜੀ ਹਾਰਦਾ ਤੇ ਕੌਣ ਬਾਜੀ ਮਾਰਦਾ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ।